ਹੁਣ ਚੱਲੀ ਹੈ ਕੈਮਰਾ।
ਹੁਣ ਚੱਲਿਆ।
ਹੁਣ ਚੱਲਿਆ। ਚਲੋ ਜੀ।
ਹਾਂਜੀ ਦਰਸ਼ਕੋ, ਤੁਸੀਂ ਦੇਖ ਰਹੇ ਹੋ ਕਿ ਇਹ ਸਾਡੇ ਪਿੰਡ ਕੱਟੂ ਦਾ ਦਾਰ ਸਿੰਘ, ਜਿਹੜਾ ਕਿ 1947 ਵਿੱਚ 17-18 ਸਾਲ ਦਾ ਸੀ ਤੇ ਅਜੇ ਵੀ ਖੇਤੋਂ ਬਾਜਰਾ ਵੱਢ ਕੇ ਲਿਆਉਂਦਾ, ਕਦੇ ਕਦੇ ਕੱਖ ਖੋਤ ਕੇ ਲਿਆਉਂਦਾ, ਕਿਉਂਕਿ ਇਹ ਇਹਨਾਂ ਕੋਲੇ ਕੋਈ ਜ਼ਮੀਨ ਜਾਇਦਾਦ ਨਹੀਂ ਹੈ। ਇਹ ਝੌਰ ਬਰਾਦਰੀ ਨਾਲ ਸੰਬੰਧਿਤ ਹੈ। ਤੇ ਆ ਇਹਦਾ ਜਿਹੜਾ ਸਾਈਕਲ ਆ, ਮੈਂ ਤੁਹਾਨੂੰ ਦਿਖਾਉਣਾ, ਇਹਦੇ ਪੈਡਲ ਵੀ ਨਹੀਂ ਹੈਗੇ ਦੇਖੋ ਸਾਈਕਲ ਦੇ, ਤੇ ਨਾ ਇਹਦੇ ਕੋਈ ਚੈਨ ਕਵਰ ਹੈ, ਨਾ ਇਹਦੇ ਟੱਲੀ ਹੈ। ਤੇ ਐਸ ਇਹ ਕੱਪੜੇ ਦੇ ਨਾਲ ਫਰੇਮ ਦੇ ਵਿੱਚ ਇਹ ਬਾਜਰਾ ਵੱਢ ਕੇ ਲਿਆਇਆ ਤੇ ਇਸ ਬਾਜਰੇ ਨੂੰ ਇਹਨੇ ਐ ਦੂਹਰਾ ਕਰਕੇ ਸਾਈਕਲ ਦੇ ਫਰੇਮ ਦੇ ਵਿੱਚ ਅੜਾ ਕੇ ਖੇਤੋਂ ਲਿਆਇਆ ਤੇ ਹੁਣ ਅੱਡੇ ਤੇ ਟੋਕਾ ਕਰ ਰਿਹਾ। ਤੇ ਸਾਹਮਣੇ ਮਿਸਤਰੀਆਂ ਦੀ ਮਸ਼ੀਨ ਹੈ ਤੇ ਉਹ ਜਿਹੜਾ ਮਿਸਤਰੀ ਆ ਖੁਦ ਇਹਦੇ ਨਾਲ ਚਲੋ ਸਹਾਇਤਾ ਕਰਾ ਰਿਹਾ, ਕਿਉਂਕਿ ਕਈ ਵਾਰ ਬਜ਼ੁਰਗ ਸਰੀਰ ਹੈ, ਕੋਈ ਵੀ ਹੱਥ ਬਾਂਹ ਦਾ ਵੀ ਵਿੱਚ ਮਸ਼ੀਨ ਦੇ ਆਉਣ ਦਾ ਖਤਰਾ ਹੋ ਸਕਦਾ ਤੇ ਬੰਦਾ ਕਈ ਵਾਰ ਸੱਟ ਫੇਟ ਵੀ ਖਾ ਚੁੱਕਿਆ ਤੇ ਇਹਨੂੰ ਕੋਈ ਖਾਧ ਖੁਰਾਕ ਨਹੀਂ ਹੈ, ਪਰ ਇਹਦੇ ਜਿਹੜੇ ਹੌਸਲੇ ਨੇ ਉਹ ਬੜੇ ਬੁਲੰਦ ਨੇ। ਤੇ ਦੋ ਤਿੰਨ ਵਾਰ ਤਾਂ ਇਹਨੂੰ ਮੈਂ ਵੀ ਧਨੌਲੇ ਲੈ ਕੇ ਗਿਆ। ਇਹ ਪਿੱਛੇ ਜਿਹੇ ਕਿਸੇ ਰੇਹੜੇ ਤੋਂ ਥੱਲੇ ਡਿੱਗ ਪਿਆ ਸੀ ਤੇ ਇਹਦੇ ਪਸਲੀਆਂ ਤੇ ਸੱਟ ਵੱਜੀ ਸੀ। ਤੇ ਉਹ ਖੁਸ਼ੀ ਦੀ ਗੱਲ ਆ ਕਿ ਜਿਹੜੇ ਮੈਂ ਇਹਨੂੰ ਦੋ ਵਾਰ ਉਸ ਹੱਡੀਆਂ ਵਾਲੇ ਡਾਕਟਰ ਖਾਨ ਸਾਹਿਬ ਕੋਲ ਲੈ ਕੇ ਗਿਆ, ਉਹਨੇ ਇਹਦਾ ਮੁਫਤ ਦੇ ਵਿੱਚ ਇਲਾਜ ਕੀਤਾ ਤੇ ਨਾਲੇ ਇਹਨੂੰ 200-200 ਜਾਂ 250-250 ਰੁਪਈਆ ਮੇਰੇ ਜਾਣੀ ਸਾਹਮਣੇ ਇਹਨੂੰ ਖੁਸ਼ ਹੋ ਕੇ ਦਿੱਤਾ ਕਿ ਇਹ ਜਿਹੜਾ ਬਜ਼ੁਰਗ ਹੈ, ਏਡੀ ਉਮਰ ਦੇ ਵਿੱਚ ਇਹ ਕੰਮ ਕਰ ਰਿਹਾ। ਤੇ ਇਸ ਤਰ੍ਹਾਂ ਸਾਨੂੰ ਵੀ, ਜਿਹੜੇ ਅਸੀਂ ਆਪਦੇ ਆਪ ਨੂੰ ਨੌਜਵਾਨ ਕਹਾਉਂਦੇ ਹਾਂ, ਇਹੋ ਜਿਹੇ ਬਜ਼ੁਰਗਾਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਤੇ ਆਪਦੇ ਸਰੀਰ ਤੋਂ ਵੱਧ ਤੋਂ ਵੱਧ ਕੰਮ ਲੈਣਾ ਚਾਹੀਦਾ। ਨਹੀਂ ਕੋਈ ਨਿੱਕੇ ਮੋਟਾ ਕੋਈ ਰੋਗ ਬਿਮਾਰੀ ਲੱਗ ਜਾਂਦੀ ਹੈ ਤੇ ਬੰਦੇ ਹੌਸਲਾ ਹਾਰ ਕੇ ਬਹਿ ਜਾਂਦੇ ਆ। ਤੇ ਦੇਖੋ ਕਿਵੇਂ ਗੋਡਣੀ ਹੋ ਕੇ ਇਹਨੇ ਜਿਹੜੇ ਬਾਜਰੇ ਦੇ ਪੱਤੇ ਸੀ, ਉਹ ਰੁੱਗ ਲਾਉਣ ਲਈ ਉਹ ਮਿਸਤਰੀ ਨੂੰ ਪਾਰਸੇ ਦੇ ਵਿੱਚ ਰੱਖ ਦਿੱਤੇ ਆ ਤੇ ਬੜਾ ਇਹ ਖੁਸ਼ ਰਹਿੰਦਾ। ਤੇ ਮੈਂ ਇਹਨੂੰ ਆਖੂੰਗਾ ਕਿ ਖੜ੍ਹਾ ਹੋ ਕੇ ਸਾਰੇ ਦਰਸ਼ਕਾਂ ਦਾ ਹੱਥ ਬੰਨ੍ਹ ਕੇ ਸ਼ੁਕਰੀਆ ਅਦਾ ਕਰੇ। ਤੇ ਹਾਂਜੀ, ਸਾਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਦੇਖੋ ਦਾਰ ਸਿੰਘ ਬੜਾ ਖੁਸ਼ ਹੈ ਤੇ ਤੁਹਾਡਾ ਸਭ ਦਾ ਧੰਨਵਾਦ। ਤੇ Kattu Virasat Channel ਲਈ ਅਸੀਂ ਇਹਦੀ ਵੀਡੀਓ ਬਣਾਈ ਹੈ। ਹਾਂਜੀ, ਸਭ ਦਾ ਸ਼ੁਕਰੀਆ ਅਦਾ, ਧੰਨਵਾਦ।